ਦੋਸਤੋ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਬਹੁਤ ਹੀ ਗੈਰ ਜ਼ਿੰਮੇਵਾਰਾਨਾ ਢੰਗ ਨਾਲ ਕੁਝ ਚਿੱਕੜ ਸੁੱਟਣ ਵਾਲਾ ਬਿਆਨ, ਕਿਸਾਨ ਜਥੇਬੰਦੀਆਂ ਤੇ ਚਿੱਕੜ ਸੁੱਟਣ ਵਾਲਾ ਬਿਆਨ ਦਿੱਤਾ ਹੈ ਔਰ ਉਹਨੇ ਚੈਲੰਜ ਕੀਤਾ ਹੈ ਕਿਸਾਨ ਜਥੇਬੰਦੀਆਂ ਨੂੰ ਵੀ ਕਿਸਾਨਾਂ ਦੇ ਮਸਲਿਆਂ ਉੱਤੇ ਮੇਰੇ ਨਾਲ ਜਦੋਂ ਮਰਜ਼ੀ ਬਹਿਸ ਕਰ ਲਓ। ਮੈਂ ਸਪਸ਼ਟ ਕਰਨਾ ਚਾਹੁੰਦਾ ਵੀ ਜੇ ਕੋਈ ਮੁੱਖ ਮੰਤਰੀ ਕੋਲ ਇਹੋ ਜਿਹੀ ਇਨਫੋਰਮੇਸ਼ਨ, ਉਹਦੇ ਕੋਲ ਸਾਰੀਆਂ ਏਜੰਸੀਆਂ, ਜਿਹਨੇ ਕੋਈ ਗਲਤ ਜਾਇਦਾਦ ਬਣਾਈ ਹੈ ਉਹਦੀ ਜਾਂਚ ਕਰਾ ਕੇ ਐਕਸਪੋਜ਼ ਕਰ ਦੇ। ਇੱਦਾਂ ਬਿਆਨਾਂ ਨਾਲ ਤਾਂ ਨਹੀਂ ਨਾ ਸਾਰਾ ਸਾਰਾ ਕੁਝ ਹੁੰਦਾ। ਔਰ ਹੁਣ ਅਸਲੀਅਤ ਇਹ ਹੈ ਵੀ ਇਹ ਇਹਦਾ ਕੰਟਰੋਲ ਕਿਸੇ ਚੀਜ਼ ਤੇ ਨਹੀਂ। ਸਾਰਾ ਕੋਆਪਰੇਟਿਵ ਡਿਪਾਰਟਮੈਂਟ ਦਾ ਇਹਨੇ ਭੱਠਾ ਬਿਠਾਤਾ, ਕਰਪਸ਼ਨ ਦੁਨੀਆ ਭਰ ਦੀ ਪੰਜਾਬ ਵਿੱਚ ਹੋਣ ਲੱਗ ਗਈ, ਲਾਅ ਐਂਡ order ਤੇ ਇਹਦਾ ਰੋਜ਼ ਗੋਲੀ ਚੱਲਦੀ, ਇਹਦਾ ਕੋਈ ਕੰਟਰੋਲ ਨਹੀਂ। ਇਹਦਾ ਅਨਐਮਪਲੋਇਮੈਂਟ ਦਿਨ ਬ ਦਿਨ ਵੱਧ ਰਹੀ ਹੈ। ਜਿਹੜੇ ਕਹਿੰਦਾ ਰੁਜ਼ਗਾਰ ਦਿੱਤੇ, ਉਹ ਦੂਜੀਆਂ ਸਟੇਟਾਂ ਵਾਲਿਆਂ ਨੂੰ ਜਿਹੜਾ ਸੀ ਡੋਮਿਸਾਈਲ ਸਰਟੀਫਿਕੇਟ ਨਾਲ ਨਾ ਲਵਾ ਕੇ ਰਾਜਸਥਾਨ ਤੇ ਹਰਿਆਣੇ ਦੇ ਲੋਕਾਂ ਨੂੰ, ਹਿਮਾਚਲ ਦੇ ਲੋਕਾਂ ਨੂੰ ਵੱਧ ਨੌਕਰੀਆਂ ਦਿੱਤੀਆਂ, ਤੀਜਾ ਹਿੱਸਾ ਹੀ ਪੰਜਾਬ ਦੇ ਲੋਕਾਂ ਨੂੰ ਮਿਲੀਆਂ। ਕੋਈ ਅਨਐਮਪਲੋਇਮੈਂਟ ਦੂਰ ਨਹੀਂ ਕੀਤੀ। ਨਸ਼ਿਆਂ ਦਾ ਸਾਰਾ ਸਿਰਫ ਡਰਾਮਾ ਹੈ। ਜਿਹੜੇ ਵੱਡੇ ਵੱਡੇ ਮਗਰਮੱਛ ਨੇ ਉਹਨਾਂ ਨੂੰ ਹੱਥ ਨਹੀਂ ਪਾਉਂਦੇ। ਜਿਹੜੇ ਕੋਈ ਨਸ਼ਾ ਦਸ ਗ੍ਰਾਮ ਵਾਲੇ ਦੋ ਪਰਚੇ ਹੋ ਗਏ, ਉਹਨਾਂ ਦੀ ਜਾਇਦਾਦ ਢਾਉਣ ਤੁਰ ਪੈਂਦੇ ਨੇ ਤੇ ਉਹਨਾਂ ਨੂੰ ਅੰਦਰ ਦੇ ਦਿੰਦੇ ਨੇ। ਇਹ ਤੋਂ ਬਾਅਦ ਨਸ਼ੇ ਨਸ਼ੇ ਦੀ ਮੁਹਿੰਮ ਵਿੱਚ ਕੁਝ ਨਹੀਂ। ਔਰ ਇਸੇ ਤਰ੍ਹਾਂ ਆ ਹੁਣ ਇੱਕ ਕਿਸਾਨਾਂ ਦਾ ਕਿਸਾਨ ਅੰਦੋਲਨ ਵੱਲੋਂ ਧਿਆਨ ਹਟਾਉਣ ਵਾਸਤੇ ਲੈਂਡ ਪੂਲਿੰਗ ਸਕੀਮ ਜਾਰੀ ਕਰਤੀ, ਜਿਹਦੇ ਵਿੱਚ ਸਾਰੀ ਕਿਸਾਨੀ ਨੂੰ ਖਤਮ ਕਰਨ ਤੋਂ ਸਿਵਾ ਹੋਰ ਇਹਦੇ ਇਹਦੇ ਪਿੱਛੇ ਕੋਈ ਮਨਸ਼ਾ ਨਹੀਂ। ਤੋ ਇਸ ਤਰ੍ਹਾਂ ਦੀਆਂ ਗੱਲਾਂ ਗੱਲਾਂ ਜਿਹੜੀਆਂ ਮੁੱਖ ਮੰਤਰੀ ਬੇਤੁਕੀਆਂ ਕਰਦਾ, ਜਿਹੜੇ ਬੁਰੀ ਤਰ੍ਹਾਂ ਫੇਲ ਹੋਈ ਫੇਲਡ ਸਰਕਾਰ ਹੈ। ਤੇ ਜੇ ਉਹ ਸਾਡੇ ਨਾਲ ਬਹਿਸ ਕਰਨੀ ਚਾਹੁੰਦਾ ਹੈ ਤਾਂ ਯਾਦ ਕਰੇ ਤਿੰਨ ਮਾਰਚ ਦੀ ਮੀਟਿੰਗ 'ਚ ਕਿਉਂ ਭੱਜਿਆ ਸੀ? ਉਹਦੇ ਵੀ ਤਾਂ ਬਹਿਸ ਹੀ ਹੋ ਰਹੀ ਸੀ, ਉਥੋਂ ਜਵਾਬ ਦੇ ਨਹੀਂ ਸਕਿਆ, ਮੀਟਿੰਗ 'ਚੋਂ ਵਾਕਆਊਟ ਕਰ ਗਿਆ। ਅਸੀਂ ਕਦੀ ਨਹੀਂ ਭੱਜੇ ਬਹਿਸ ਤੋਂ। ਇਹ ਇਹਦੇ ਲਈ ਚੈਲੰਜ ਹੈ, ਇਹ ਆਪਣੀ ਜਗ੍ਹਾ ਦੱਸੇ, ਆਪਣਾ ਸਮਾਂ ਦੱਸੇ ਔਰ ਆਪਣੀ ਡੇਟ ਦੱਸੇ। ਜਿੱਥੇ ਕਹੇ ਅਸੀਂ ਉੱਥੇ ਪਹੁੰਚ ਜਾਵਾਂਗੇ। ਅਸੀਂ ਇਹਦੇ ਨਾਲ ਬਹਿਸ ਕਰਨ ਨੂੰ ਤਿਆਰ ਹਾਂ ਕਿਸਾਨੀ ਮੁੱਦਿਆਂ ਤੇ। ਤੇ ਮੈਨੂੰ ਲੱਗਦਾ ਇਹ ਹੈ ਵੀ ਦਿੱਲੀ ਵਾਲਿਆਂ ਨਾਲ ਰਲ ਕੇ ਕਿਸਾਨ ਲਹਿਰ ਨੂੰ ਇਹ ਹਮੇਸ਼ਾ ਵਾਸਤੇ ਖਤਮ ਕਰਨਾ ਚਾਹੁੰਦੇ ਨੇ, ਕਿਉਂਕਿ ਪੰਜਾਬ ਹੀ ਇੱਕ ਐਸੀ ਸਟੇਟ ਹੈ, ਪੰਜਾਬ ਦੇ ਹੀ ਕਿਸਾਨ ਨੇ ਜਿਹੜੇ ਦਿੱਲੀ ਵਾਲਿਆਂ ਨੂੰ ਵੀ ਸਤਾ ਰਹੇ ਨੇ ਔਰ ਦੇਸ਼ ਵਿੱਚ ਕਿਤੇ ਏਡੀ ਜ਼ਬਰਦਸਤ ਕਿਸਾਨ ਲਹਿਰ ਨਹੀਂ ਜਿੰਨੀ ਪੰਜਾਬ ਵਿੱਚ ਹੈ। ਪੰਜਾਬ ਦੀ ਕਿਸਾਨ ਲਹਿਰ ਤੋਂ ਦਿੱਲੀ ਵਾਲਿਆਂ ਨੂੰ ਵੀ ਡਰ ਆਉਂਦਾ ਹੈ, ਉਹ ਤੋਂ ਪੰਜਾਬ ਵਾਲਿਆਂ ਨੂੰ ਵੀ ਡਰ ਆਉਂਦਾ ਹੈ। ਇਹ ਉਹਨਾਂ ਦਾ ਘੋਕਲ ਕੰਨਾ ਬੱਚਾ ਹੈ। ਤੇ ਜੇ ਬਹਿਸ ਕਰਨੀ ਚਾਹੁੰਦਾ, ਮੈਂ ਜਿਸ ਤਰ੍ਹਾਂ ਪਹਿਲਾਂ ਕਿਹਾ, ਜਗ੍ਹਾ, ਤਾਰੀਖ, ਸਮਾਂ ਇਹ ਤੈਅ ਕਰੇ, ਜਿੱਦਣ ਕਹੂਗਾ ਅਸੀਂ ਉੱਦਣ ਬਹਿਸ ਕਰਨ ਲਈ ਤਿਆਰ।